ਮਤਦਾਨ ਚੈਨਲ ਤੇ ਜੁੜੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਹਨ ਸਰਦਾਰ ਗੁਰਤਾ- ਗੁਰਪ੍ਰਤਾਪ ਸਿੰਘ ਜੀ ਰਿਆੜ, ਸਾਬਕਾ ਮੈਂਬਰ ਐਸਜੀਪੀਸੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਮਾਘੀ ਮੁਕਤਸਰ ਮੇਲੇ ਤੇ ਹੋਈ ਕਾਨਫਰੰਸਾਂ ਬਾਰੇ। ਰਿਆੜ ਸਾਹਿਬ, ਤੁਹਾਡਾ ਮਤਦਾਨ ਚੈਨਲ ਤੇ ਹਾਰਦਿਕ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕੰਡੋਲਾ ਸਾਹਿਬ, ਜਿਹੜਾ ਇਤਿਹਾਸ ਗੁਰੂ ਸਾਹਿਬ ਵੇਲੇ ਇਤਿਹਾਸਕਾਰਾਂ ਨੇ ਲਿਖਿਆ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਉਲਟ ਫੇਰ ਜਿਹੜਾ ਉਹ ਹੋ ਗਿਆ।
ਹਾਂਜੀ।
ਇਹ ਜਿਹੜਾ ਯੁੱਧ ਹੈ, ਜਿਹਨੂੰ ਭਗਾਣੇ ਦੀ ਢਾਬ ਦੇ ਯੁੱਧ ਕਹਿੰਦੇ ਨੇ, ਇਹ ਯੁੱਧ ਭਰ ਗਰਮੀ ਵਿੱਚ ਹੋਇਆ ਸੀ।
ਠੀਕ ਹੈ ਜੀ।
ਇਸੇ ਕਰਕੇ ਗੁਰੂ ਸਾਹਿਬ ਨੇ ਜਾ ਕੇ ਪਾਣੀ ਉੱਤੇ ਪਹਿਲਾਂ ਕਬਜ਼ਾ ਕੀਤਾ ਸੀਗਾ, ਤਾਂ ਕਿ ਸਾਡੇ ਜਿਹੜੇ ਸਿਪਾਹੀ ਲੜਨ ਵਾਲੇ ਨੇ, ਯੋਧੇ ਨੇ, ਸੂਰਬੀਰ ਨੇ, ਉਹ ਪਾਣੀ ਤੋਂ ਬਗੈਰ ਹੀ ਕਿਤੇ ਦੱਸਣਾ ਜੇ ਪ੍ਰਾਣ ਨਾ ਤਿਆਗ ਦੇਣ।
ਹੂੰ ਹੂੰ
ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਹੈ ਨਾ ਜੀ ਉਹ ਜ਼ਰੂਰਤ ਜਿਹੜੀ ਹੈਗੀ ਆ, ਉਹਨਾਂ ਨੇ ਸਮਝੀ ਤੇ ਉੱਥੇ ਜਿਹੜਾ ਯੁੱਧ ਹੋਇਆ, ਉਸ ਯੁੱਧ ਵਿੱਚ ਕੁਝ ਇਤਿਹਾਸਕਾਰ ਇਸ ਨੂੰ ਸਹੀ ਮੰਨਦੇ ਨੇ ਤੇ ਕੁਝ ਗਲਤ ਮੰਨਦੇ ਨੇ ਕਿ ਉੱਥੇ ਜਿਹੜਾ ਬਦਾਵਾ ਲਿਖ ਕੇ ਗਏ ਸੀ ਗੁਰੂ ਦੇ ਸਿੰਘ ਮਝੈਲ, ਉਹਨਾਂ ਨੂੰ ਗੁਰੂ ਸਾਹਿਬ ਨੇ ਜਦੋਂ ਵੇਖਿਆ ਲੜਦਿਆਂ, ਸ਼ਹੀਦੀਆਂ ਪ੍ਰਾਪਤ ਕਰਦਿਆਂ, ਤੇ ਉਹਨਾਂ ਦੀ ਲੜਾਈ ਤੇ ਉਹਨਾਂ ਦਾ ਜਜ਼ਬਾ, ਉਹਨਾਂ ਦੀ ਸਿੱਖੀ ਪ੍ਰਤੀ ਸਪਿਰਿਟ ਔਰ ਗੁਰੂ ਦੀ ਪ੍ਰਤੀ ਭਾਵਨਾ ਨੂੰ ਵੇਖਦਿਆਂ ਹੋਇਆਂ ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਜਿਹੜਾ ਉਹ ਬਦਾਵਾ ਲਿਖ ਕੇ ਗਏ ਸੀ, ਉਹਨੂੰ ਪਾੜਿਆ ਤੇ ਉੱਥੇ ਕਿਹਾ ਗਿਆ ਵੀ ਟੁੱਟੀ ਗੰਢੀ ਆ।
ਹਾਂਜੀ। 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 ਹੂੰ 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 ਹਾਂ, ਹੂੰ।
ਔਰ ਉਹਨਾਂ ਨੂੰ ਜਿਹੜਾ ਹੈਗਾ ਕਹਿੰਦੇ ਜਿਹੜਾ ਮਰਨ ਤੋਂ ਬਾਅਦ ਜਿਹੜਾ ਅੱਗੇ ਥਾਂ ਨਹੀਂ ਸੀ ਮਿਲ ਰਹੀ, ਉਹ ਥਾਂ ਵਾਸਤੇ ਜਗ੍ਹਾ ਖੁੱਲ ਗਈ ਔਰ ਉਸ ਦਿਨ ਤੋਂ ਹੀ ਇਸ ਜਗ੍ਹਾ ਦੇ ਉੱਤੇ ਟੁੱਟੀ ਗੰਢੀ ਤੇ ਇੱਥੇ ਮੁਕਤਸਰ ਸਾਹਿਬ ਜਿਹੜਾ ਹੈਗਾ, ਜਿੱਥੇ ਮੁਕਤੀ ਮਿਲੀ ਹੈ, ਉੱਥੇ ਚਾਲੀ ਮੁਕਤਿਆਂ ਨੂੰ ਉਹ ਮੁਕਤੀ ਦਾ ਜਿਹੜਾ ਸਥਾਨ ਆ, ਉਹਦਾ ਨਾਂ ਦੇ ਉੱਤੇ ਮੁਕਤਸਰ ਸਾਹਿਬ ਸ਼ਹਿਰ ਜਿਹੜਾ ਉਹ ਵਸਾਇਆ ਗਿਆ।
ਰਿਆੜ ਸਾਹਿਬ, ਤੁਸੀਂ ਬਹੁਤ ਖੂਬੀ ਅ, ਮੁਕਤਸਰ ਸਾਹਿਬ ਦਾ ਇਤਿਹਾਸ ਦੱਸਿਆ ਹੈਗਾ। ਹੁਣ ਤੁਸੀਂ ਇਹ ਦੱਸੋ ਵੀ ਜਦੋਂ ਸ੍ਰੀ akal takhat sahib ਦੇ ਵੱਲੋਂ ਹੁਕਮਨਾਮਾ ਜਾਰੀ ਹੋਇਆ ਹੋਇਆ ਹੈ ਵੀ ਕਿਸੇ ਵੀ ਧਾਰਮਿਕ ਸਥਾਨ ਉੱਤੇ ਜਿਹੜੇ ਸਿਆਸੀ ਕਾਨਫਰੰਸ ਹੈ ਉਹ ਨਹੀਂ ਹੋਇਆ ਕਰਨਗੀਆਂ, ਫਿਰ ਕਿਉਂ ਵੱਖ-ਵੱਖ ਪਾਰਟੀਆਂ ਅ, ਇਹੋ ਜਿਹੇ ਧਾਰਮਿਕ ਸਥਾਨਾਂ ਉੱਤੇ ਸਿਆਸੀ ਪਾਰਟੀਆਂ ਕਰਦੀਆਂ ਹਨ? ਕੀ akal takhat sahib ਦੇ ਜਥੇਦਾਰ ਇਹਨਾਂ ਪਾਰਟੀਆਂ ਉੱਤੇ ਕੋਈ ਐਕਸ਼ਨ ਲੈਣਗੇ?
ਕੰਧੋਲਾ ਸਾਹਿਬ, ਬੜਾ ਵਧੀਆ ਸਵਾਲ ਹੈ। ਜਥੇਦਾਰ ਅਕਾਲ ਤਖਤ ਰਘਵੀਰ ਸਿੰਘ ਹੋਣਾ ਨੇ
ਹਾਂਜੀ।
ਇਹ ਕਿਹਾ ਸੀ ਕਿ ਜਿਹੜਾ ਅਸੀਂ ਹੁਕਮਨਾਮਾ ਜਾਰੀ ਕਰਦੇ ਹਾਂ, ਉਹ ਅਕਾਲ ਤਖਤ ਦੀ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦਾ ਹੈ।
ਹਾਂਜੀ। ਅੱਛਾ ਜੀ।
ਔਰ ਜਦੋਂ ਉਹਨਾਂ ਨੇ ਆਪ ਹੀ ਮੰਨ ਲਿਆ ਕਿ ਹੁਕਮਨਾਮੇ ਦੀ ਜਿਹੜੀ ਉਲੰਘਣਾ ਹੁੰਦੀ ਹੈ, ਉਹਦੇ ਬਾਰੇ ਜਿਹੜਾ ਕਦੇ ਵੀ ਜਿਹੜਾ ਹੈਗਾ ਹੈ ਅਕਾਲ ਤਖਤ ਤੋਂ ਕਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ।
ਹਾਂ ਹਾਂ ਹਾਂ। ਹਾਂਜੀ ਹਾਂਜੀ।
akal takhat sahib ਦੇ ਉੱਤੋਂ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ ਕਿ ਜਿਹੜੇ ਜੋੜ ਮੇਲੇ ਨੇ, ਇਹਨਾਂ ਨੂੰ ਜੋੜ ਮੇਲੇ ਕਹਿੰਦੇ ਨੇ, ਇਹਨਾਂ ਨੂੰ ਸਭਾ ਕਹਿੰਦੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਜੋੜਨ ਦੀ ਗੱਲ ਸੀਗੀ ਔਰ ਉਹ ਜੋੜ ਮੇਲੇ ਦੇ ਉੱਤੇ ਪੋਲੀਟੀਕਲ ਕਾਨਫਰੰਸਾਂ ਨਹੀਂ ਹੋਣਗੀਆਂ।
ਹਾਂਜੀ। ਹੂੰ ਹੂੰ ਹੂੰ।
ਲੇਕਿਨ ਕੁਛ ਚਿਰ ਜੇ ਬੰਦ ਵੀ ਰਹੀਆਂ ਤੇ ਹੁਣ ਜਿਹੜਾ ਹੈਗਾ ਇਹਨਾਂ ਸਾਰਿਆਂ ਨੇ ਸਿਵਾਏ ਕਾਂਗਰਸ ਤੋਂ ਸਾਰਿਆਂ ਪੋਲੀਟੀਕਲ ਪਾਰਟੀਆਂ ਨੇ ਜਿਹੜਾ ਨਾ ਜੀ ਆਪਣਾ ਉੱਥੇ ਜ਼ੋਰ ਔਰ ਡਗਮਗਾਇਆ ਔਰ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਕਾਨਫਰੰਸਾਂ ਜਿਹੜੀਆਂ ਕੀਤੀਆਂ।
ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਇਹਦੇ ਵਿੱਚ ਜਿੰਨੇ ਵੀ ਉੱਥੇ ਕਾਨਫਰੰਸਾਂ ਹੋਈਆਂ ਨੇ, ਚਾਹੇ ਆਪ ਦੀ ਹੈ, ਚਾਹੇ ਉਹਦਾ ਆਪਣਾ ਇਹਨਾਂ ਦੀ ਅਕਾਲੀਆਂ ਦੀ ਆ, ਚਾਹੇ ਜਿਹੜਾ ਹੈਗਾ ਪੰਜਾਬ ਵਾਰਸਾਂ ਦੀ ਆ, ਉਹਨਾਂ ਨੇ ਕਿਸੇ ਨੇ ਵੀ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬੀ ਦੀ ਗੱਲ ਨਹੀਂ ਕੀਤੀ, ਪੰਜਾਬੀਅਤ ਦੀ ਗੱਲ ਨਹੀਂ ਕੀਤੀ।
ਵਾ ਵਾਰਸ ਵਾਰਸੇ ਪੰਜਾਬ ਦੀ, ਵਾਰਸੇ ਪੰਜਾਬ ਦੀ। ਹਾਂਜੀ।
ਹੁਣ ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਜੋ ਉੱਥੇ ਬੋਲੇ ਨੇ, ਉਹਨਾਂ ਨੇ ਕਿਹਾ ਕਿ ਮੇਰੀ ਸਰਕਾਰ ਬਣਾ ਦਿਓ, ਆਉਂਦਿਆਂ ਮੈਂ ਸਾਰਿਆਂ ਨੂੰ ਟਿਊਬਵੈੱਲ ਦੇ ਕਨੈਕਸ਼ਨ ਦੇ ਦਿਆਂਗਾ।
ਹਾਂਜੀ। ਹੂੰ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਜ਼ਮੀਨ ਵਿੱਚ ਤੇ ਪਾਣੀ ਹੈ ਨਹੀਂ, ਪਾਣੀ ਦੇ ਛੇ ਛੇ ਸੱਤ ਸੱਤ ਸੌ ਫੁੱਟ ਤੇ ਚਲਾ ਗਿਆ, ਪੰਜਾਬ ਤੇ ਬੰਜਰ ਬਣਨ ਵਾਲਾ ਹੋ ਗਿਆ ਹੈ, ਤੁਸੀਂ ਟਿਊਬਵੈੱਲ ਦੇ ਕੇ ਉਹਨਾਂ ਨੂੰ ਕੀ ਕਰੋਗੇ?
ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਨੰਬਰ ਦੋ, ਉਹਨਾਂ ਨੇ ਕਿਹਾ ਜੀ ਜਿਸ ਤਰ੍ਹਾਂ ਅਸੀਂ ਟਰੈਕਟਰਾਂ ਦੇ ਟੈਕਸ ਮਾਫ ਕੀਤੇ ਸੀਗੇ, ਇਸੇ ਤਰ੍ਹਾਂ ਹੀ ਮੋਟਰਸਾਈਕਲਾਂ ਦੇ ਵੀ ਟੈਕਸ ਜਿਹੜੇ ਉਹ ਮਾਫ ਕਰ ਦਿਆਂਗੇ।
ਹਾਂਜੀ। ਹੂੰ ਹੂੰ।
ਮੈਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਜੇ ਆਮਦਨ ਹੀ ਨਹੀਂ ਹੋਏਗੀ ਤੇ ਸਰਕਾਰ ਕਿਸ ਤਰ੍ਹਾਂ ਚੱਲੇਗੀ, ਤਨਖਾਹਾਂ ਕਿੱਥੋਂ ਦਿੱਤੀਆਂ ਜਾਣਗੀਆਂ, ਡਿਵੈਲਪਮੈਂਟ ਕਿੱਥੋਂ ਹੋਏਗੀ, ਪੁਲ ਕਿੱਥੋਂ ਬਣਨਗੇ, ਹਸਪਤਾਲ ਕਿੱਥੋਂ ਬਣਨਗੇ?
ਹੂੰ। ਬਿਲਕੁਲ ਹਾਂਜੀ।
ਔਰ ਜਿਹੜੇ ਹੈਗੇ ਆ ਇੰਜੀਨੀਅਰਿੰਗ ਕਾਲਜ, ਮੈਡੀਕਲ ਕਾਲਜ, ਉਹਨੇ ਕਿਹਾ ਜੀ ਹਰ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਬਣਾ ਦੇ, ਬਣਾਉਣੇ ਕਿੱਥੋਂ ਨੇ?
ਹੂੰ। ਹਾਂਜੀ ਹਾਂ, ਟੈਕਸ ਟੈਕਸ।
ਇਹ ਬਣਾਉਣ ਦੀ ਜਿਹੜੀ ਗੱਲ ਆ ਉਹ ਤਾਂ ਦੱਸਦੇ ਨਹੀਂ, ਲੇਕਿਨ ਬਣਾ ਦਿਆਂਗੇ।
ਹਾਂ। ਹਾਂ।
ਇਹਨਾਂ ਨੂੰ ਪੁੱਛੋ ਤੁਸੀਂ ਪਹਿਲਾਂ ਪੰਦਰਾਂ ਸਾਲ ਰਾਜ ਕੀਤਾ, ਉਦੋਂ ਕਿਉਂ ਨਹੀਂ ਬਣਾਏ?
ਹੂੰ।
ਔਰ ਇਹਨਾਂ ਦੇ ਫਾਦਰ ਨੇ ਟਿਊਬਵੈੱਲਾਂ ਦੇ ਕਨੈਕਸ਼ਨ ਦੇ ਕੇ ਤੇ ਨਹਿਰੀ ਪਾਣੀ ਜਿਹੜਾ ਲੋਕਾਂ ਦੇ ਪੈਲੀਆਂ ਨੂੰ ਲੱਗਦਾ ਸੀ, ਜਿਹਦੇ ਉੱਤੇ ਜ਼ਮੀਨ ਦੇ ਵਿੱਚ ਜਿਹੜਾ ਥੱਲੇ ਪਾਣੀ ਸੀ ਉਹਨੂੰ ਕੋਈ ਨੁਕਸਾਨ ਨਹੀਂ ਸੀ ਹੁੰਦਾ, ਉਹ ਬੰਦ ਕਰ ਦਿੱਤਾ ਔਰ ਉਹ ਦੂਜੇ ਰਾਜਾਂ ਨੂੰ ਦੇ ਕੇ ਪੰਜਾਬ ਨੂੰ ਬੰਜਰ ਬਣਾਉਣ ਵਾਲੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਯੋਗਦਾਨ ਪਾਇਆ।
ਹੂੰ। ਹੂੰ। ਹੂੰ ਹੂੰ ਹੂੰ।
ਭਗਵੰਤ ਮਾਨ ਜੀ ਕਹਿੰਦੇ ਨੇ ਕਿ ਜੀ ਅਸੀਂ ਕਾਰਪੋਰੇਸ਼ਨਾਂ ਤੇ ਜ਼ਿਲ੍ਹਾ ਪਰਿਸ਼ਦਾਂ ਜਿੱਤ ਕੇ ਸਾਨੂੰ ਇਹ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਕਿ ਅਸੀਂ ਵੀਹ ਸੌ ਸਤਾਈ ਦੇ ਵਿੱਚ ਸਾਡੀ ਦੁਬਾਰਾ ਸਰਕਾਰ ਬਣੇਗੀ।
ਹਾਂਜੀ। ਹੂੰ ਹੂੰ। ਹਾਂਜੀ।
ਫਤਵਾ ਜਿਹੜਾ ਹੈਗਾ ਹੈ, ਜਿਹੜਾ ਚੌਵੀ ਵਾਲਾ, ਉਹ ਵੇਖ ਲਓ, ਉਦੋਂ ਬਾਅਦ ਤੁਹਾਡੀ ਸਰਕਾਰ ਕਿਸ ਤਰ੍ਹਾਂ ਬਣ ਗਈ?
ਹੂੰ। ਬਿਲਕੁਲ ਜੀ, ਹਾਂ ਜੀ, ਹਾਂ।
ਉਸ ਤੋਂ ਪਹਿਲਾਂ ਵਾਲਾ ਫਤਵਾ ਵੀ ਤਾਂ ਵੇਖ ਲਓ ਨਾ ਜੀ, ਉਹ ਫਤਵਾ ਕਿਹਦੇ ਹੱਕ ਵਿੱਚ ਆਇਆ ਸੀ?
ਹਾਂਜੀ ਹਾਂਜੀ ਹਾਂਜੀ। ਹਾਂ।
ਉਹਨਾਂ ਦੀ ਸਰਕਾਰ ਕਿਉਂ ਨਹੀਂ ਬਣੀ?
ਹੂੰ
ਇਹ ਪੰਜਾਬੀ ਨੇ, ਇਹ ਬਣਾਉਣਾ ਵੀ ਜਾਣਦੇ ਨੇ ਤੇ ਇਹ ਮਿੱਟੀ 'ਚ ਮਿਲਾਉਣਾ ਵੀ ਜਾਣਦੇ ਨੇ। ਇਸ ਕਰਕੇ ਇਸ ਭਰਮ ਨੂੰ ਪਾਲਣਾ। ਔਰ ਮੁੜ ਕੇ ਉਹਨਾਂ ਨੇ ਕਿਹਾ ਜੀ ਕਿ ਮੈਂ ਅਠਾਹਠ ਹਜ਼ਾਰ ਨੌਕਰੀ ਦੇ ਦਿੱਤੀ।
ਹੂੰ।
ਭਗਵੰਤ ਮਾਨ ਜੀ, ਇਹ ਵੀ ਦੱਸਣ ਦੀ ਕਿਰਪਾਲਤਾ ਕਰੋ ਕਿ ਇਹਨਾਂ ਚੌਵਾਂ ਸਾਲਾਂ ਦੇ ਵਿੱਚ ਕਿੰਨੇ ਲੋਕ ਰਿਟਾਇਰ ਹੋਏ ਨੇ, ਕਿੰਨੀਆਂ ਪੋਸਟਾਂ ਖਾਲੀ ਨੇ, ਕਿੰਨੀਆਂ ਪੁਲਿਸ 'ਚ ਖਾਲੀ ਨੇ, ਕਿੰਨੀਆਂ ਐਜੂਕੇਸ਼ਨ 'ਚ ਖਾਲੀ ਨੇ, ਕਿੰਨੀਆਂ ਸੈਕਟਰੀਏਟ 'ਚ ਖਾਲੀ ਨੇ, ਹਰ ਮਹਿਕਮੇ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਨੇ, ਉਹ ਤੁਸੀਂ ਕਦੋਂ ਭਰੋਗੇ?
ਖਾਲੀ ਖਾਲੀ ਨੇ,
ਔਰ ਜਿਵੇਂ ਲੋਕਾਂ ਨੂੰ ਜ਼ਖਮੇ ਦੇ ਮਾਰਨੇ, ਨਾ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ, ਨਾ ਇਹਨਾਂ ਪਾਣੀਆਂ ਦੀ ਗੱਲ ਕੀਤੀ, ਨਾ ਇਹਨਾਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ, ਨਾ ਇਹਨਾਂ ਨੇ ਚੰਡੀਗੜ੍ਹ ਲੈਣ ਦੀ ਗੱਲ ਕੀਤੀ, ਨਾ ਇਹਨਾਂ ਨੇ ਭਾਈ ਸਾਹਿਬ ਜੀ ਜਿਹੜਾ ਹੈਗਾ ਬੱਚਿਆਂ ਨੂੰ ਬਾਹਰੋਂ ਜਾਣ ਜਿਹੜੇ ਜਾ ਰਹੇ ਨੇ, ਸਾਡਾ ਯੂਥ ਜਿਹੜਾ ਬਾਹਰ ਜਾ ਰਿਹਾ ਉਹਨਾਂ ਨੂੰ ਕਿਸ ਤਰ੍ਹਾਂ ਰੋਕਣਾ ਉਹਦੀ ਗੱਲ ਕੀਤੀ।
ਬਿਲਕੁਲ। ਹਾਂਜੀ। ਹੂੰ ਹੂੰ ਹੂੰ। ਰੋਕਣ, ਹਾਂ, ਰੋਕਣ ਦੀ ਗੱਲ ਕੀਤੀ,
ਪੰਜਾਬ ਦੇ ਵਿੱਚ ਇੰਨਾ ਨਸ਼ਾ ਹੈ, ਉਹਨੂੰ ਕਿਸ ਤਰ੍ਹਾਂ ਬੰਦ ਕੀਤਾ ਜਾਏਗਾ, ਉਹਦਾ ਕੀ ਹੱਲ ਹੈਗਾ, ਨਾ ਉਹਦੀ ਗੱਲ ਕੀਤੀ।
ਉਹ ਗੱਲ ਨਹੀਂ ਕੀਤੀ।
ਜਿਹੜੇ ਲੋਕਾਂ ਨੂੰ ਦਿਨ ਦਿਹਾੜੇ ਰੰਗਦਾਰੀਆਂ ਲੈਣ ਵਾਸਤੇ ਕਤਲ ਕੀਤੇ ਜਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜੀ ਹੈਗੀਆਂ ਜਿੱਥੇ ਮਰਜ਼ੀ ਹੈਗਾ ਕਿਸੇ ਨੂੰ ਕੋਈ ਮਾਰ ਕੇ ਚਲੇ ਜਾਂਦਾ ਹੈ, ਨਾ ਲਾਅ ਐਂਡ ਆਰਡਰ ਦੀ ਗੱਲ ਕੀਤੀ।
ਹੂੰ ਹੂੰ ਹੂੰ।
ਮਤਲਬ ਸਿਰਫ ਇਹ ਹੈਗਾ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਫੇਰ ਕਰਾਂਗੇ।
ਮੁੱਖ ਮਤਲਬ ਮੁੱਖ ਦੀ ਗੱਲ ਇਹ ਹੈ ਵੀ ਇਹਨਾਂ ਸਿਆਸੀ ਪਾਰਟੀਆਂ ਨੂੰ ਸਿੱਖ ਧਰਮ ਨਾਲ ਜਾਂ ਕਿਸੇ ਵੀ ਧਰਮ ਨਾਲ ਕੋਈ ਵਾਸਤਾ ਨਹੀਂ ਹੈ। ਇਹ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਣ ਜਾਂਦੇ ਆ। ਉੱਥੇ ਨੂੰ ਇੱਕ ਬਣਿਆ ਬਣਾਇਆ ਇਕੱਠ ਮਿਲ ਜਾਂਦਾ ਹੈ, ਬਹੁਤ ਵੱਡਾ ਇਕੱਠ ਮਿਲ ਜਾਂਦਾ ਹੈ, ਉੱਥੇ ਜਾ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਆ ਇਹ।
ਦੇਖੋ ਕੰਡੋਲਾ ਸਾਹਿਬ, ਉੱਨੀ ਸੌ ਬਹੱਤਰ ਤਿਹੱਤਰ ਦੀ ਗੱਲ ਆ,
ਹਾਂਜੀ।
ਗਿਆਨੀ ਜੈਲ ਸਿੰਘ ਜੀ ਜਿਹੜੇ ਰਾਸ਼ਟਰਪਤੀ ਵੀ ਬਣੇ ਔਰ ਜਿਨ੍ਹਾਂ ਦੇ ਮਤਲਬ ਇੰਨੇ ਮਜਬੂਰ ਰਾਸ਼ਟਰਪਤੀ ਬਣੇ ਕਿ ਉਹਨਾਂ ਦੇ ਹੁੰਦਿਆਂ ਹੋਇਆਂ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਬਲੂ ਸਟਾਰ ਹੋਇਆ।
ਹੂੰ। ਹਾਂਜੀ।
ਲੇਕਿਨ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸਨ, ਉਹਨਾਂ ਨੇ ਭਗਤ ਸਿੰਘ ਦੀ ਮਾਤਾ ਨੂੰ ਪੰਜਾਬ ਮਾਤਾ ਦਾ ਖਿਤਾਬ ਦੇਣ ਵਾਸਤੇ ਸੈਕਟਰੀਏਟ ਤੋਂ ਲੈ ਕੇ ਆਪਣਾ ਅਸੈਂਬਲੀ ਤੋਂ ਲੈ ਕੇ ਹਾਈ ਕੋਰਟ ਤੱਕ ਜਿੰਨਾ ਜਗ੍ਹਾ ਹੈਗੀ ਆ ਉਹਦੇ 'ਚ ਟੈਂਟ ਲੱਗਾ ਸੀ ਔਰ ਉਹ ਖਚਾ ਖਚ ਭਰਿਆ ਸੀ। ਉਹਦੇ ਵਿੱਚ ਗਿਆਨੀ ਜੈਲ ਸਿੰਘ ਨੇ ਬੋਲਦਿਆਂ ਹੋਇਆਂ ਕਿਹਾ ਕਿ ਇੰਦਰਾ ਗਾਂਧੀ ਜੀ ਨੇ ਸਾਰੇ ਕਾਂਗਰਸ ਦੇ ਜਿਹੜੇ ਸੀਐਮ ਹੈਗੇ ਉਹਨਾਂ ਨੂੰ ਸੱਦਿਆ ਸੀਗਾ, ਉਦੋਂ ਬਹੁ ਗਿਣਤੀ ਜਿਹੜੀ ਆ ਕਾਂਗਰਸ ਦੇ ਸੀਐਮਾਂ ਦੀ ਸੀਗੀ।
ਉਹਨਾਂ ਨੂੰ ਸੱਦਿਆ ਤੇ ਕਿਹਾ ਸੀਗਾ ਵੀ ਦੱਸੋ, ਸਾਰੇ ਇੰਦਰਾ ਗਾਂਧੀ ਕੋਲੋਂ ਮੰਗ ਰਹੇ ਸੀ, ਲੇਕਿਨ ਇੱਕ ਤੁਹਾਡਾ ਜਿਹੜਾ ਚੀਫ ਮਿਨਿਸਟਰ ਹੈ, ਜਿਹੜਾ ਤੁਹਾਡਾ ਸੇਵਕ ਹੈ, ਉਹ ਕਹਿ ਰਿਹਾ ਸੀ ਦੱਸੋ ਤੁਹਾਨੂੰ ਕੀ ਚਾਹੀਦਾ, ਅਸੀਂ ਦੇ ਦਿੰਦੇ ਹਾਂ।
ਹਾਂਜੀ ਹਾਂ।
ਇਹ ਸੀ ਪੰਜਾਬ ਦੀ ਹਾਲਤ ਇਕਹੱਤਰ ਬਹੱਤਰ ਦੇ ਵਿੱਚ।
ਬਿਲਕੁਲ, ਹਾਂਜੀ ਹਾਂ।
ਉਸ ਤੋਂ ਬਾਅਦ ਜਿੰਨੀਆਂ ਸਰਕਾਰਾਂ ਆਈਆਂ, ਅੱਜ ਪੰਜਾਬ ਦੇ ਉੱਤੇ ਕਿੰਨਾ ਕਰਜ਼ਾ ਹੈ।
ਹਾਂ। ਬਿਲਕੁਲ ਜੀ।
ਅੱਜ ਪੰਜਾਬ ਜਿਹੜਾ ਹੈਗਾ, ਕਿਉਂ ਭਾਈ ਸਾਹਿਬ ਜੀ ਨੇ ਮੋਹਾਲੀ ਦੀ ਜਿਹੜੀ ਮੰਡੀ ਕਿਉਂ ਵੇਚ ਦਿੱਤੀ ਆ, ਬਠਿੰਡੇ ਦਾ ਥਰਮਲ ਪਲਾਂਟ ਜਿਹੜਾ ਕਿਉਂ ਵੇਚਣੇ ਲਾਇਆ ਹੋਇਆ ਹੈ? ਇਸ ਕਰਕੇ ਦੱਸਾਂ ਨਾ ਜੀ, ਜਿਹੜੀਆਂ ਸਰਕਾਰਾਂ ਹੈਗੀਆਂ ਨੇ ਇਹ ਲੋਟੂ ਟੋਲੇ ਨੇ, ਆਪਣਾ ਪੇਟ ਪਾੜਦੇ ਨੇ, ਆਪਣਾ ਘਰ ਭਰਦੇ ਨੇ ਔਰ ਲੋਕਾਂ ਨੂੰ ਸਿਰਫ ਵਾਅਦੇ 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 ਕਰਦੇ ਨੇ ਔਰ ਇਸ ਤੋਂ ਅੱਗੇ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ।
ਹੂੰ ਹੂੰ। ਬਿਲਕੁਲ। ਹੂੰ। ਹਾਂ।
ਨਾ ਸੁਖਬੀਰ ਸਿੰਘ ਹੋਣਾ ਕੁਛ ਪੰਜਾਬ ਦਾ ਸਵਾਰ ਸਕਣਾ, ਨਾ ਭਗਵੰਤ ਮਾਨ ਹੋਣਾ ਸਵਾਰ ਸਕਣਾ, ਨਾ ਬੀਜੇਪੀ ਨੇ ਸਵਾਰ ਸਕਣਾ। ਹੁਣ ਬੀਜੇਪੀ ਦੀ ਗੱਲ ਵੇਖ ਲਓ, ਮੇਰਾ ਖਿਆਲ ਹੈ ਕਿ ਸੱਤਰ ਪਰਸੈਂਟ ਪੰਜਾਬ ਬੀਜੇਪੀ ਦੇ ਵਿੱਚ ਕਾਂਗਰਸ, akali dal ਜਾਂ ਆਪ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਘੁਸ ਬੈਠ ਕਰ ਲਈ ਆ।
ਉਹ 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 ਕਰ ਲਈ ਹੈ।
ਇਹ ਕਿਹੜੀ ਬੀਜੇਪੀ ਆ?
ਬਿਲਕੁਲ ਜੀ।
ਮੈਂ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣਾ ਜਿਹੜਾ ਏਜੰਡਾ ਸੀਗਾ, ਆਪਣਾ ਜਿਹੜਾ ਪ੍ਰੋਗਰਾਮ ਸੀਗਾ, ਜਿਸ ਕਰਕੇ ਤੁਸੀਂ ਭਾਈ ਸਾਹਿਬ ਜੀ ਜਿਹੜਾ ਇਹ ਸਰਕਾਰ ਬਣਾਈ ਆ, ਜਿਹਨੂੰ ਗਿਆਰਾਂ ਸਾਲ ਹੋ ਗਏ ਨੇ, ਉਹ ਤੁਸੀਂ ਖਤਮ ਕਰ ਦਿੱਤਾ ਹੈ।
ਹੂੰ। ਹਾਂ ਹਾਂ ਹਾਂ। ਹੂੰ ਹੂੰ। ਹੂੰ ਹੂੰ।
ਕਾਂਗਰਸ ਵਾਲਾ ਆਪਣੀ ਨੀਤੀ ਦੇ ਉੱਤੇ ਚੱਲੇਗਾ, ਅਕਾਲੀ ਆਪਣੀ ਨੀਤੀ ਉੱਤੇ ਚੱਲੇਗਾ, ਉਹਨਾਂ ਦੀ ਸੋਚ ਨਹੀਂ ਬਦਲੀ ਜਾ ਸਕਦੀ।
ਹੂੰ ਹੂੰ।
ਪਾਰਟੀ ਬਦਲੀ ਆ, ਸੋਚ ਉਹੀ ਰਹੇਗੀ, ਪਹਿਰਾਵਾ ਉਹੀ ਰਹੇਗਾ ਔਰ ਜਿਹੜਾ ਰੁਤਬਾ ਵਾ ਉਹ ਲੈਣ ਵਾਸਤੇ ਜਾਂ ਹੋਰ ਕੁਝ ਕਰਨ ਵਾਸਤੇ।
ਬਿਲਕੁਲ ਉਹੀ ਸੋਚ ਰਹੇਗੀ ਜੀ, ਉਹੀ ਰਹੇਗਾ। ਹਾਂਜੀ ਹਾਂ। ਹੂੰ।
ਹੁਣ ਜਗਮੀਤ ਬਰਾੜ ਜੀ ਦੀ ਗੱਲ ਲੈ ਲਓ, ਛੇਵੀਂ ਪਾਰਟੀ ਆ ਉਹਨਾਂ ਦੀ।
ਹਾਂ, ਤਿੰਨ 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 ਵਰਡ ਦੇ। ਹਾਂਜੀ ਹਾਂ, ਬਿਲਕੁਲ।
ਜਿਹੜਾ ਆਦਮੀ ਛੇ ਪਾਰਟੀਆਂ ਨੂੰ ਲੱਤ ਮਾਰ ਚੁੱਕ, ਪੰਜ ਪਾਰਟੀਆਂ ਨੂੰ, ਉਹ ਇਹਨਾਂ ਨੂੰ ਕੀ ਦੇਵੇਗਾ? ਔਰ ਜਿਹੜਾ ਇਹ ਤੁਹਾਡਾ ਆਪਣਾ ਹੈਗਾ ਚਰਨਜੀਤ ਬਰਾੜ, ਹਾਂਜੀ, ਪਹਿਲਾਂ ਮਨਪ੍ਰੀਤ ਨੂੰ ਆਪਣਾ ਬੌਸ ਸਮਝਦਾ ਸੀ, ਫਿਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਬੌਸ ਸਮਝਦਾ ਸੀ, ਫਿਰ ਹਰਪ੍ਰੀਤ ਨੂੰ ਆਪਣਾ ਬੌਸ ਸਮਝਦਾ ਸੀ।
ਚਰਨਜੀਤ, ਹਾਂ, ਤੁਹਾਡਾ ਸਾਥੀ ਰਿਹਾ ਜੀ। ਹਾਂ। ਹਾਂ। ਹਾਂਜੀ ਹਾਂ।
ਹੁਣ ਕੀ ਇਹ ਸ਼ਰਮੇ ਨੂੰ ਬੌਸ ਸਮਝੇਗਾ ਕਿ ਜਾਂ ਜਾਖੜ ਨੂੰ ਬੌਸ ਸਮਝੇਗਾ?
ਅਮ ਅਮਿਤ ਸ਼ਾਹ। ਹੂੰ।
ਇਹ ਲੋਕ ਜਿਹੜੇ ਨੇ ਸੱਤਾ ਦੇ ਭੁੱਖੇ ਨੇ, ਇਹ ਲੋਕ ਕੁਰਸੀ ਦੇ ਭੁੱਖੇ ਨੇ। ਇਹ ਲੋਕਾਂ ਦਾ ਜਿਹੜਾ ਸਾਰਾ ਕਿਰਦਾਰ ਆ ਉਹ ਲੋਕਾਂ ਸਾਹਮਣੇ ਬਿਲਕੁਲ ਨੰਗਾ ਹੈ। ਇਹ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਇਹ ਚਾਹੁੰਦੇ ਨੇ ਕਿ ਜਿੱਥੇ ਵੀ ਕਿਤੇ ਪਾਵਰ ਮਿਲਦੀ ਆ, ਜਿਸ ਤਰ੍ਹਾਂ ਭੌਰਾ ਜਿਸ ਫੁੱਲ ਉੱਤੇ ਜਾ ਕੇ ਬੈਠਦਾ ਹੈ, ਜਿਹਦੇ ਵਿੱਚ ਉਹ ਰਸ ਹੁੰਦਾ ਹੈ, ਜਿਹਦੇ 'ਚ ਖੁਸ਼ਬੂ ਹੁੰਦੀ ਆ, ਇਹ ਉੱਥੇ ਪਹੁੰਚਦੇ ਨੇ।
ਮਤਲਬ ਹਾਂ, ਉਹਨੂੰ ਚੂਸ ਲੈ।
ਇਹਨਾਂ ਦਾ ਕੋਈ ਦੀਨ ਨਹੀਂ, ਇਹਨਾਂ ਦਾ ਕੋਈ ਇਮਾਨ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ, ਇਹਨਾਂ ਦੀ ਕੋਈ ਵਿਚਾਰਧਾਰਾ ਨਹੀਂ। ਇਹ ਔਰ ਇਹਨਾਂ ਦਾ ਦੁਨੀਆ ਪਬਲਿਕ ਨਾਲ ਜਾਂ ਲੋਕਾਂ ਦੇ ਕੰਮਾਂ ਨਾਲ ਜਾਂ ਪੰਜਾਬ ਦੇ ਫਾਇਦੇ ਨਾਲ ਕਿਸੇ ਕਿਸਮ ਦਾ ਕੋਈ ਵਾਸਤਾ ਨਹੀਂ।
ਹੂੰ। ਕੋਈ ਵਾਸਤਾ ਨਹੀਂ।
ਰਿਆੜ ਸਾਹਿਬ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੁਸੀਂ ਬਹੁਤ ਹੀ ਬੇਬਾਕੀ ਨਾਲ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਮਸਲਿਆਂ ਤੇ ਆਵਾਜ਼ ਉਠਾਈ ਆ। ਅਹ ਸਾਡੇ ਚੈਨਲ ਤੇ ਜੁੜਨ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।